ਹੱਥ ਹੈ, ਦੋ ਹਿੱਸੇ ਹੋ ਗਏ ਹੱਥ ਦੇ, ਅੱਧਾ ਉੱਪਰ ਅੱਧਾ ਥੱਲੇ।
ਹਾਂਜੀ ਹਾਂਜੀ।
ਇਹ ਚੀਜ਼ ਆ ਜਿਹੜੀ ਜਾਲ ਲਾਈਨ ਆ, ਇਹ ਇੱਥੇ ਹੋਣੀ ਚਾਹੀਦੀ ਹੈ। ਅੱਧਾ ਹੱਥ ਇੱਧਰ ਹੋਣਾ ਚਾਹੀਦਾ, ਅੱਧਾ ਥੱਲੇ।
ਜੇ ਉੱਪਰ ਥੱਲੇ ਹੋ ਗਿਆ, ਫਾਉਲ ਹੈ।
ਫਾਉਲ ਹੈ ਜਿਹੜਾ ਅਸੀਂ, ਹਾਂ ਹਾਂ ਉਹ ਫਾਉਲ ਹੈ।
ਜਿਵੇਂ ਕਿ ਉਹ ਤੁਹਾਡੀ ਵਾਰੀ ਉਹਨੇ ਫਾਉਲ ਕੀਤਾ।
ਅਸੀਂ ਜਿਹੜਾ ਆਹ ਕਰਦੇ ਹਾਂ ਨਾ ਵੀ ਵਨ, ਆਹ ਨਿਸ਼ਾਨਾ ਹੀ ਬਣਾ ਰਹੇ ਹੁੰਦੇ ਆ ਵੀ ਇੱਥੇ ਹੀ ਮਾਰਨਾ, ਅਗਰ ਕਿਤੇ ਹੋਰ ਵੱਜ ਗਿਆ ਤਾਂ ਫਾਉਲ ਹੈ, ਡਿਸਕੁਆਲੀਫਿਕੇਸ਼ਨ ਹੈ।
ਹੂੰ। ਅੱਛਾ। ਓਕੇ। ਉਹ ਇੱਕ ਤਾਂ ਉਹਦਾ ਫਾਉਲ ਹੋ ਗਿਆ ਨਾ, ਜਿਹੜਾ ਤੁਹਾਡੀ ਆ ਆ ਪਿੱਛੇ ਵੱਜਿਆ ਸੀਗਾ ਜਿਹੜਾ।
ਉਹ ਰਾਊਂਡ ਰਾਊਂਡ ਵਾਈਜ਼ ਰਾਊਂਡ ਸੀਗਾ। ਪਹਿਲਾ ਰਾਊਂਡ ਇੱਥੇ ਮਾਰਿਆ ਸੀ ਜੀ।
ਹਾਂ।
ਪਹਿਲਾ ਰਾਊਂਡ ਮੈਂ ਜਿੱਤਿਆ ਸੀ, ਦੂਸਰੇ ਰਾਊਂਡ 'ਚ ਉਹਨੇ ਫਾਉਲ ਕਰਤਾ, ਉਹ ਵੀ ਮੈਂ ਜਿੱਤ ਗਿਆ।
ਅੱਛਾ।
ਤੀਸਰੇ ਰਾਊਂਡ ਦੇ ਵਿੱਚ ਫਿਰ ਮੈਂ ਆਪਣੇ ਪੂਰੀ ਤਾਕਤ ਲਾ ਕੇ ਉਹਨੂੰ ਸਲੈਪ ਕਰਤੀ ਸੀ।
ਅੱਛਾ।
ਮੇਰੀਆਂ ਸਾਰੀਆਂ ਸਲੈਪਾਂ ਬਿ- ਬਿਲਕੁਲ ਟਿਕਾਣੇ ਸਿਰੇ ਲੱਗੀਆਂ ਸੀ। ਬਹੁਤ ਮਜ਼ਬੂਤ ਬੰਦਾ ਸੀਗਾ ਜੀ ਉਹ,
ਹਾਂ, ਉਹ ਦੇਖਣ ਨੂੰ ਲੱਗਦਾ ਸੀ ਵੀ ਉਹ
ਉਹ ਝੋਟਾ
ਇੱਕ ਸੌ ਪੱਚੀ
ਵੀ ਬਹੁਤ
ਪਿਆ ਦਾ ਪੂਰਾ ਹੀ।
ਕਿਲੋ ਦਾ ਸੀਗਾ ਜੀ ਉਹ, ਛੇ ਫੁੱਟ ਦੋ ਇੰਚ।
ਮਜ਼ਬੂਤ ਹੈ। ਪਰ ਇੱਕ ਗੱਲ ਇਹ ਦੱਸੋ ਨਾ ਵੀ ਜੇ ਉਹਦਾ ਫਾਉਲ ਨਾ ਹੁੰਦਾ ਤਾਂ ਫੇਰ ਕਿਸ ਤਰ੍ਹਾਂ ਪੁਆਇੰਟਸ ਕਾਊਂਟ ਹੁੰਦੇ ਆ?
ਹਾਂਜੀ, ਉਹ ਜੱਜਿਸ ਬੈਠੇ ਹੁੰਦੇ ਆ, ਉਹ ਜਿਵੇਂ ਢਾਈ ਬਾਈ ਢਾਈ ਦੇ ਨਾ ਇੱਕ ਬਕਸਾ ਹੁੰਦਾ ਜਿਹਦੇ 'ਚ ਖੜੇ ਸੀ, ਉਹਦੇ ਵਿੱਚ ਅਗਰ ਉਹਦੇ ਵਿੱਚੇ ਖੜੇ ਖੜੇ ਮੂਵਮੈਂਟ ਕਰਦੇ ਆ, ਉਹ ਕਿਹੋ ਜਿਹੀ ਮੂਵਮੈਂਟ ਹੈ, ਉਹਦੇ ਤੋਂ ਬਾਹਰ ਨਿਕਲਦੇ ਆ ਤਾਂ ਕਿੰਨਾ ਕੁ ਬਾਹਰ ਨਿਕਲਦੇ ਆ, ਜਾਂ ਅਸੀਂ ਸਲੈਪ ਦੇ ਨਾਲ ਕਿੰਨੇ ਕੁ ਅਨਕੌਂਸ਼ੀਅਸ ਹੋਏ ਆ, ਕਿੰਨੀ ਕੁ ਅਸੀਂ ਜਦੋਂ ਮੰਨ ਲਓ ਵੀ ਅਸੀਂ ਮੈਂ ਸਲੈਪ ਕਰਨੀ ਹੈ ਦੂਸਰੇ ਦੇ, ਮੇਰੇ ਸਲੈਪ ਕਰਨੀ ਹੈ ਕਿਸੇ ਨੇ, ਤਾਂ ਮੈਂ ਉੱਥੇ ਬਿਲਕੁਲ ਸਰੈਂਡਰ ਕਰਕੇ ਖੜ੍ਹਨਾ, ਮੈਂ ਇੰਨਾ ਕੁ ਵੀ ਨਹੀਂ ਹਿੱਲ ਸਕਦਾ।
ਅੱਛਾ। ਜਿਹਦੇ ਤੇ ਤੁਸੀਂ ਖੜੇ ਸੀ। ਹਾਂ। ਅੱਛਾ। ਠੀਕ ਹੈ। ਹਾਂਜੀ।
ਅਗਰ ਉੱਧਰੋਂ ਸਲੈਪ ਹੋਣ ਲੱਗੀ ਮੈਂ ਕਰਤਾ, ਮੈਂ ਹਾਰ ਗਿਆ, ਰਾਊਂਡ ਹਾਰ ਗਿਆ ਉਹ ਵਾਲਾ।
ਹੂੰ। ਉਹ ਹਾਰ ਗਿਆ। ਠੀਕ ਹੈ।
ਥੱਲੇ ਕਰ ਲਿਆ, ਅੱਗੇ ਕਰ ਲਿਆ, ਪਿੱਛੇ ਕਰ ਲਿਆ, ਕਿਸੇ ਵੀ ਤਰ੍ਹਾਂ ਹਿੱਲ ਗਿਆ, ਉਹ ਰਾਊਂਡ ਮੈਂ ਹਾਰ ਗਿਆ।
ਹੂੰ। ਓਕੇ।
ਜੇ ਮੈਂ ਉੱਥੇ ਕੁਝ ਗਲਤ ਮਾਰਦਾ ਤਾਂ ਉਹ ਹਾਰ ਗਿਆ।
ਮਤਲਬ ਸਲੈਪ ਹੋਣ ਤੋਂ ਬਾਅਦ ਤੁਹਾਡੀ ਬਾਡੀ ਮੂਵਮੈਂਟ ਕੀ ਆ, ਤੁਹਾਨੂੰ ਕਿੰਨਾ ਝਟਕਾ ਲੱਗਿਆ, ਪਹਿਲਾਂ ਵੀ ਕਿੰਨੀ ਆ, ਬਾਅਦ ਚ ਵੀ ਕਿੰਨੀ ਆ।
ਪਹਿਲਾਂ ਵੀ ਪਹਿਲਾਂ ਵੀ ਉਹਨਾਂ ਨੇ ਬੋਡੀ ਮੂਵਮੈਂਟ ਦੇਖਣੀ ਹੈ ਅਤੇ ਬਾਅਦ 'ਚ ਵੀ ਕਿੰਨੀ ਹੈ। ਹਾਂਜੀ, ਕਾਊਂਟ ਹੁੰਦੀ ਹੈ ਜੀ।
ਠੀਕ ਹੈ। ਔਰ ਜਿੰਨਾ ਬੰਦਾ ਜ਼ਿਆਦਾ ਪਿੱਛੇ ਹਟ ਗਿਆ, ਇਹਦਾ ਮਤਲਬ ਉਹ ਉਨਾ ਉਹਨੇ ਉਹ ਝੱਲ ਨਹੀਂ ਸਕਿਆ ਉਹਨੂੰ।
ਪਿੱਛੇ ਹਟਣਾ ਦੀ ਉਹਦੇ 'ਚ ਇੰਨੀ ਗੱਲ ਹੈਗੀ, ਪਿੱਛੇ ਕਿਸ ਹਾਲਾਤ 'ਚ ਹਟਿਆ।
ਜਿਵੇਂ ਕਿ ਥਰਡ ਦੇ ਵਿੱਚ ਉਹ ਥੋੜਾ ਜਿਹਾ ਅਨਕੌਂਸ਼ੀਅਸ ਹੋ ਗਿਆ ਸੀ, ਪਹਿਲੇ ਦੋ ਚ ਨਹੀਂ ਸੀ ਹੋਇਆ ਉਹ।
ਹਾਂ, ਅਨ ਹਾਂ ਅਨਕੌਂਸ਼ੀਅਸ ਹੋ ਕੇ ਹੋ ਕੇ ਗਿਆ। ਇੱਕ ਤਾਂ ਮੈਂ ਹਾਂ ਇੱਕ ਮੈਂ ਵੀ ਉਹਦੀ ਉਹਦੀ ਜਿਹੜੀ ਉਹਨੇ ਮੇਰੀ ਤੀਸਰੀ ਸਲੈਬ ਮਾਰੀ ਸੀ, ਉਹ ਖਾਣ ਤੋਂ ਬਾਅਦ ਮੈਂ ਭੰਗੜਾ ਪਾਉਂਦਾ ਹੋਇਆ ਪਿੱਛੇ ਨੂੰ ਗਿਆ।
ਹੂੰ। ਹੂੰ ਹੂੰ ਹੂੰ।
ਉਹ ਮੇਰੇ ਪੋਜ਼ੀਟਿਵ ਪੁਆਇੰਟ ਸੀਗੇ ਕਿਉਂਕਿ ਮੈਂ ਉਹ ਝੱਲ ਚੁੱਕਿਆ ਸੀ।
ਹੂੰ।
ਠੀਕ ਹੈ, ਜਿਵੇਂ ਆਪਾਂ ਕ੍ਰਿਕਟ ਦੇ ਵਿੱਚ ਬਾਲ ਆਉਂਦੀ ਹੈ, ਕੈਚ ਕਰਦੇ ਹਾਂ, ਇੱਕ ਹੱਥ 'ਚ ਵੱਜ ਕੇ ਛੁੱਟ ਗਈ, ਹੈ ਨਾ ਜੀ, ਫਸ ਫੜੀ ਹੋਈ ਵੀ ਇੱਕ ਵਾਰ ਕਈ ਵਾਰ ਨਿਕਲ ਜਾਂਦੀ ਹੈ, ਉਹ ਆਊਟ ਨਹੀਂ ਮੰਨਿਆ ਜਾਂਦਾ, ਪਰ ਜਦੋਂ ਤੱਕ ਪੂਰਾ ਕੰਟਰੋਲ ਨਹੀਂ ਹੋ ਜਾਂਦਾ, ਉਹ ਆਪਣੇ ਆਪ ਨੂੰ ਕੰਟਰੋਲ ਕਰਨਾ।
ਹੂੰ ਹੂੰ। ਹਾਂਜੀ ਹਾਂਜੀ। ਹੂੰ। ਅੱਛਾ, ਇਹ ਤੋਂ ਪਹਿਲਾਂ, ਇਸ ਫਾਈਟ ਤੋਂ ਪਹਿਲਾਂ ਤੁਸੀਂ ਕਿੰਨੀਆਂ ਫਾਈਟਾਂ ਲੜੀਆਂ?
ਸਲੈਬ ਦੀਆਂ ਜੀ, ਮੈਂ ਇਸੇ ਚੈਂਪੀਅਨਸ਼ਿਪ, ਇਹ ਦੁਨੀਆ ਦੀ ਸਭ ਤੋਂ ਵੱਡੀ ਚੈਂਪੀਅਨਸ਼ਿਪ ਸੀ, ਇਹਦੇ ਵਿੱਚ ਮੇਰਾ ਡੈਬਿਊ ਸੀਗਾ।
ਹਾਂਜੀ, ਮਤਲਬ ਇਸੇ ਚੈਂਪੀਅਨਸ਼ਿਪ 'ਚ।
ਅਤੇ ਇਹ ਤੋਂ ਪਹਿਲਾਂ ਮੈਂ ਸਲੈਪ ਫਾਈਟ ਚੈਂਪੀਅਨਸ਼ਿਪ ਦੁਬਈ ਖੇਡਿਆ ਸੀ।
ਅੱਛਾ ਜੀ। ਹਾਂਜੀ।
ਉਹ ਐਡੀ ਹਾਲ ਦੀ ਹੈ, ਅਮੈ ਯੂਕੇ ਦੀ ਬੇਸ, ਯੂਕੇ ਬੇਸਡ ਹੈ। ਐਡੀ ਹਾਲ ਹੈਗਾ ਜੀ ਵਰਲਡ ਸਟਰੋਂਗੈਸਟ ਮੈਨ, ਜਿਹਨੇ ਸਾਢੇ ਪੰਜ ਸੌ ਕਿਲੋ ਦੀ ਡੈਡ ਲਿਫਟ ਦਾ ਰਿਕਾਰਡ ਬਣਾਇਆ ਹੋਇਆ।
ਹਾਂਜੀ। ਅੱਛਾ ਜੀ।
ਉਹਨਾਂ ਦੀ ਸੀਗੀ ਉਹ ਪ੍ਰਮੋਸ਼ਨ, ਉਹਦੇ 'ਚ ਖੇਡਿਆ ਸੀਗਾ। ਉੱਥੇ ਮੈਂ ਇੰਗਲੈਂਡ ਦੇ ਰੋਬਿਨਸਨ ਨੂੰ ਹਰਾਇਆ ਸੀ ਅਤੇ ਮੇਰੇ ਛੋਟੇ ਭਰਾ ਨੇ
ਹੂੰ।
ਅੰਬ ਅਤਿੰਦਰਪਾਲ ਸਿੰਘ ਦਾ ਮੁੰਡਾ, ਇੰਡੀਆ ਦਾ ਹੀ ਅਤਿੰਦਰਪਾਲ ਸਿੰਘ ਸੀਗਾ, ਉਹਦੇ ਨਾਲ ਇਹਦਾ ਮੈਚ ਹੋਇਆ ਸੀ, ਉਹ ਇਹਨੇ ਉਹਨੂੰ ਹਰਾਇਆ ਸੀਗਾ।
ਨਹੀਂ, ਇਹ ਇਹਦੇ ਵਿੱਚ ਜਿਵੇਂ ਹੁਣ ਮਤਲਬ ਕਿੰਨੇ ਕੁ ਟੋਟਲ ਕਿੰਨੇ ਕੁ ਬੰਦੇ ਸੀਗੇ ਵੀ ਤੁਸੀਂ ਪਹਿਲਾਂ ਵੀ ਰਾਊਂਡ ਖੇਲੇ ਹੋਣੇ ਆ?
ਨਹੀਂ ਜੀ, ਇਹਦੇ 'ਚ ਜਿਵੇਂ ਰੈਸਲਿੰਗ, ਜਿਵੇਂ martial arts M M A fight ਹੈ ਨਾ ਜੀ, ਸਿੰਗਲ ਸਿੰਗਲ ਫਾਈਟ ਹੈ, ਵੀ ਜਿਵੇਂ ਤਿੰਨ ਮਹੀਨੇ 'ਚ ਇੱਕ ਫਾਈਟ ਹੋਈ ਹੈ, ਕਿਉਂਕਿ ਡੈਮੇਜ ਹੈ।
ਹੂੰ। ਅੱਛਾ। ਓਕੇ।
ਮੈਂ ਜਿੱਤ ਤਾਂ ਗਿਆ, ਪਰ ਮੇਰੀ ਡੈਮੇਜ ਤਾਂ ਹੋ ਗਿਆ ਸੀਗਾ ਜੀ।
ਹਾਂਜੀ।
ਜੇ ਮੈਨੂੰ ਅੱਗੇ ਲੜਨਾ ਪੈਂਦਾ, ਮੈਨੂੰ ਇੱਦਾਂ ਹੀ ਛੱਡਣੀ ਪੈਣੀ ਸੀ ਫਾਈਟ।
ਹਾਂਜੀ। ਓਕੇ। ਅੱਛਾ, ਸਿੰਗਲ ਸਿੰਗਲ ਫਾਈਟ ਹੈ ਇਹ।
ਰਿਕਵਰੀ, ਹਾਂ ਰਿਕਵਰੀ ਹੈ ਅਤੇ ਸਿੰਗਲ ਫਾਈਟ ਹੈ ਅਤੇ ਮੇ ਬੀ ਇਹਨਾਂ ਦਿਨਾਂ 'ਚ ਅਗਲੇ ਸਾਲ ਵਾਹਿਗੁਰੂ ਦੀ ਕਿਰਪਾ ਨਾਲ ਮੈਂ ਵਰਲਡ ਚੈਂਪੀਅਨ ਦੀ ਟਾਈਟਲ ਲੈ ਕੇ ਆਊਂਗਾ ਜੀ।
ਹਾਂਜੀ। ਠੀਕ ਹੈ ਜੀ। ਇਹ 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 ਚੈਂਪੀਅਨਸ਼ਿਪ ਹੈ ਜਿਹੜੀ, ਇਹਦਾ ਕੀ ਅ, ਇਹ ਇਹਦਾ ਕੀ ਹੈ?
ਦੋ ਫਾਈਟਾਂ ਨੇ। ਇਹਦਾ ਨਾਮ ਪਾਵਰ power slape championship ਹੈ ਜੀ ਇਹਦਾ ਨਾਮ।
ਤੇ ਇਹ ਇਹਨੂੰ ਆਪਾਂ ਕਿਸ ਮਤਲਬ ਉਹਦੇ ਚ ਤੋਲ ਵੀ ਏਸ਼ੀਆ ਦਾ ਸੀਗਾ ਜਾਂ ਕਾਹਦਾ ਸੀਗਾ, ਵਰਲਡ ਦਾ ਸੀਗਾ?
ਨਹੀਂ ਜੀ, ਵਰਲਡ ਵਰਲਡ ਦਾ ਵਰਲਡ ਦਾ ਸੀਗਾ।
ਅੱਛਾ, ਵਰਲਡ ਦਾ ਸੀਗਾ।
ਵਰਲਡ ਚੈਂਪੀਅਨਸ਼ਿਪ ਦੀ ਜਿਹੜੀ ਟਾਈਟਲ ਹੈ, ਉਹਦੇ ਲਈ ਜਿਹੜੇ ਹੁਣ ਇਹਨਾਂ ਨੇ ਸਿਲੈਕਟ ਕੀਤੇ ਆ ਬੰਦੇ, ਪੂਰੇ ਵਰਲਡ ਦੇ ਵਿੱਚੋਂ ਸਿਲੈਕਟ ਕੀਤੇ ਆ, ਤਾਂ ਉਹਨਾਂ ਦੇ ਵਿੱਚ ਮੈਂ ਇੱਕ ਸੀਗਾ।
ਹਾਂਜੀ।
ਹੁਣ ਮੈਂ ਟੌਪ ਟੈਨ ਦੇ ਵਿੱਚ ਆ ਚੁੱਕਿਆ।
ਓਕੇ।
ਹਾਂਜੀ, ਟੌਪ ਟੈਨ 'ਚ ਆ ਗਿਆ ਅਤੇ ਹੁਣ ਮੈਨੂੰ ਜਿਹੜਾ ਚੈਲੰਜ ਕੀਤਾ ਗਿਆ ਅੱਗੇ, ਮੇਰੀ ਪੋਸਟ ਇੱਕ ਸੋਲਾਂ ਪਲੱਸ ਸੋਲਾਂ ਮਿਲੀਅਨ ਪਲੱਸ ਹੋ ਗਈ ਹੈ ਵਿਊ, ਹੈ ਨਾ ਜੀ ਉਹਦਾ, ਜਿਹੜੀ ਮੈਂ ਸਭ ਤੋਂ ਪਹਿਲੀ ਵੀਡੀਓ ਪਾਈ ਸੀਗੀ। ਅਤੇ ਉਸ ਵੀਡੀਓ ਦੇ ਉੱਪਰ ਉਹ UFC ਇੰਡੀਆ ਨੇ, UFC ਨੇ ਮੇਨ ਪੇਜ ਨੇ ਔਰ ਪਾਵਰ ਸਲੈਬ ਨੇ, ਤਿੰਨਾਂ ਨੇ ਕਲੈਬ ਕੀਤੀ ਸੀ ਮੇਰੇ ਨਾਲ। ਸੋਲਾਂ ਮਿਲੀਅਨ ਪਲੱਸ ਹੋਇਆ ਤਾਂ ਉਹਦੇ ਵਿੱਚ ਜਿਹੜਾ ਨੰਬਰ ਵਨ ਕੰਟੈਂਡਰ ਹੈ ਜਿਹੜਾ ਵਰਲਡ ਹੈਵੀਵੇਟ ਦਾ, ਤਾਂ ਉਹਨੇ ਮੈਨੂੰ ਚੈਲੰਜ ਕੀਤਾ ਕਿ ਮੈਂ ਤੇਰੇ ਨਾਲ ਲੜਨਾ ਹੁਣ ਅਗਲੀ ਫਾਈਟ। ਅਗਰ ਮੇਰੀ ਉਹਦੇ ਨਾਲ ਹੁੰਦੀ ਹੈ, ਮੈਂ ਉਹਨੂੰ ਹਰਾਉਣਾ, ਤਾਂ ਤੀਸਰੀ ਫਾਈਟ ਹੀ ਮੈਨੂੰ ਟਾਈਟਲ ਸ਼ਾਟ ਮਿਲ ਜੂਗਾ। ਅਤੇ ਅਗਰ ਮੈਂ ਟਾਈਟਲ ਜਿੱਤਦਾ ਤਾਂ ਟਾਈਟਲ ਦੇ ਨਾਲ ਪੰਜ ਲੱਖ ਡਾਲਰ ਹੈ ਜੀ।
ਓਕੇ।
ਹਾਂਜੀ।
ਤੇ ਹੁਣ ਤੁਹਾਡੀ ਉਮਰ ਕਿੰਨੀ ਹੋ ਗਈ?
ਤੇਤੀ ਸਾਲ ਜੀ।
ਤੇਤੀ ਸਾਲ, ਠੀਕ ਹੈ।
ਜੀਨੀਅਸ ਇੰਟਰਨੈਸ਼ਨਲ ਪਬਲਿਕ ਸਕੂਲ ਦੇ ਵਿੱਚ ਮੈਂ as a sports teacher job ਵੀ ਕਰਦਾ ਜੀ।
ਹਮ, ਵੈਸੇ ਤੁਹਾਡੀ ਮੇਨ ਗੇਮ ਕੁਸ਼ਤੀ ਆ?
ਮੇਨ ਗੇਮ ਕੁਸ਼ਤੀ, ਬੈਕਗਰਾਊਂਡ ਸਾਡਾ ਜੋ ਕੁਸ਼ਤੀ ਤੋਂ ਹੈ। ਫਿਰ ਮੈਂ ਦੋ ਹਜ਼ਾਰ ਤੇਰਾਂ ਤੋਂ ਐਮ ਐਮ ਏ ਫਾਈਟ ਕਰ ਰਿਹਾ, ਅਨਡਿਫੀਟਡ ਹੈ ਜੀ। ਮੈਂ ਅਨਡਿਫੀਟਡ ਵਰਲਡ ਚੈਂਪੀਅਨ ਦੀ ਟਾਈਟਲ ਆ ਮੇਰੇ ਕੋਲ। ਹਰਾਤਾ ਸੀਗਾ, ਚੋਕ ਲਾਤੀ ਸੀ ਮੈਨੂੰ।
ਹਾਂਜੀ ਸਰ।
ਆਇਓ ਇੱਕ ਮਿੰਟ।
ਫਿਰ ਮੈਂ ਪਿਛਲੇ ਸਾਲ ਜਾਪਾਨ 'ਚ ਸਤੰਬਰ ਮਹੀਨੇ ਗ੍ਰੈਪਲਿੰਗ, ਜਿਊ-ਜਿੱਟਸੂ ਕਹਿੰਦੇ ਆ ਜਿਹਨੂੰ, ਸੈਲਫ ਡਿਫੈਂਸ ਕਹਿੰਦੇ ਆ, ਕੁੜੀਆਂ ਨੂੰ ਸਿਖਾਇਆ ਜਾਂਦਾ ਮੇਨ ਤੌਰ 'ਤੇ, ਉਹਦੇ 'ਚ ਮੈਂ ਵਰਲਡ ਚੈਂਪੀਅਨ ਬਣਿਆ ਜੀ।
ਬਾਅਦ ਚ ਪਰਮਿਸ਼ਨ
ਪਰ ਐਦਾਂ ਨਹੀਂ ਲੱਗਦਾ ਵੀ ਇਸ ਫਾਈਟ ਤੋਂ ਬਾਅਦ ਤੁਸੀਂ ਜ਼ਿਆਦਾ ਫੇਮਸ ਹੋਏ ਆ?
ਬਿਲਕੁਲ ਜ਼ਿਆਦਾ ਨਹੀਂ, ਬਹੁਤ ਜ਼ਿਆਦਾ।
ਆ ਹਾਂ, ਮਤਲਬ ਇਹਨਾਂ ਨਾਲੋਂ, ਇਹਨਾਂ ਦੇ ਮੁਕਾਬਲੇ।
ਬਿਲਕੁਲ ਜੀ, ਇਹਨਾਂ ਦੇ ਬਾਰੇ ਕਿਸੇ ਕੁਛ ਨਹੀਂ ਪਤਾ ਹੀ ਨਹੀਂ ਸੀ ਹੈਗਾ।
ਇਹਨਾਂ ਬਾਰੇ ਕਿਸੇ ਨੂੰ ਪਤਾ ਕਿਉਂ ਨਹੀਂ ਲੱਗਿਆ, ਕੀ ਚੱਕਰ ਸੀ?
ਹਾਂ, ਪਤਾ ਨਹੀਂ ਜੀ ਕਿਉਂ, ਜਿਵੇਂ ਪਰਮਾਤਮਾ ਨੇ ਸ਼ਾਇਦ ਮੇਰੇ ਲਈ ਸਮਾਂ ਹੀ ਇਹ ਰੱਖਿਆ ਸੀਗਾ ਵੀ ਤੈਨੂੰ Jujaar Singh
ਨਹੀਂ, ਇਹ ਇਹ ਪ੍ਰਿੰਸੀਪਲ ਸਾਹਿਬ, ਇਹ ਜਿਹੜੀ ਪੰਜਾਬੀ ਮਾਂ ਬੋਲੀ ਲਈ ਮਿਹਨਤ ਕਰੀ ਨਾ ਪੱਚੀ ਦਿਨ ਲਗਾਤਾਰ
ਪੱਚੀ
ਅੱਛਾ,
ਸਾਈਕਲ ਚਲਾ ਕੇ ਪੰਜਾਬ 'ਚ,
ਉਸ ਤੋਂ ਬਾਅਦ
ਸਾਈਕਲ ਚਲਾ ਕੇ ਪੰਜਾਬ 'ਚ।
ਇਹ ਉਸ ਤੋਂ ਬਾਅਦ ਦਰਵਾਜ਼ੇ ਖੁੱਲ੍ਹੇ ਆ ਸਾਡੇ।
ਇਹ ਸੱਚ ਹੈ ਜੀ, ਪੱਚੀ ਉਹ ਪੱਚੀ ਤਰੀਕ ਉਹ ਪੱਚੀ ਦਿਨ ਸਾਈਕਲ ਚਲਾਏ ਤੋਂ ਬਾਅਦ ਜ਼ਿੰਦਗੀ ਬਹੁਤ ਹੀ
ਉਸ ਤੋਂ ਬਾਅਦ
ਸਹੀ ਗੱਲ।
ਬਦਲੀ ਹੈ। ਦਸ ਇੰਟਰਨੈਸ਼ਨਲ ਟੂਰ ਲਾਏ ਨੇ ਜੀ।
ਉਹ ਉਹਦੇ ਵਿੱਚ ਲੋਕਾਂ ਦੀਆਂ ਸ਼ੁਭ ਇੱਛਾਵਾਂ ਨੇ ਜਿਹੜੀਆਂ ਉਹ ਤੁਹਾਨੂੰ ਕੰਮ ਕਰ ਗਈਆਂ, ਹਨਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਬਹੁਤ ਦੁਆਵਾਂ
ਮਾਂ
ਦੇਖੋ ਜੀ ਸਰ,
ਦਿੱਤੀਆਂ।
ਬੋਲੀ ਦਾ ਆਸ਼ੀਰਵਾਦ ਕੰਮ ਕਰ ਗਿਆ ਤੇ ਲੋਕਾਂ ਜਿਨ੍ਹਾਂ ਜਿਨ੍ਹਾਂ ਨੂੰ ਤੁਸੀਂ ਮਿਲੇ, ਉਹਨਾਂ ਨੇ ਵੀ ਤਾਂ ਸ਼ੁਭ ਇੱਛਾਵਾਂ ਦਿੱਤੀਆਂ।
ਬਿਲਕੁਲ ਬਿਲਕੁਲ। ਦਿੱਤੀਆਂ ਜੀ, ਬਿਲਕੁਲ।
ਅਤੇ ਹੁਣ ਅਸੀਂ ਜਦੋਂ ਆ ਰਹੇ ਸੀਗੇ ਉਰੇ ਨੂੰ, ਰੋਡਵੇਜ਼ ਦੀ ਬੱਸ ਸਾਨੂੰ ਕ੍ਰੋਸ ਕਰੀ, ਗੱਭੇ ਉਹਨਾਂ ਨੇ ਰੋਕ ਲਈ, ਡਰਾਈਵਰ ਉਤਰਿਆ, ਉਤਰ ਕੇ ਆ ਕੇ ਜੱਫੀ ਪਾ ਕੇ ਕੇ ਗਿਆ ਨਾਲ ਕੰਡਕਟਰ
ਨਹੀਂ ਨਹੀਂ,
ਅੱਛਾ, ਉਹਨਾਂ ਨੇ ਕਿਵੇਂ ਪਛਾਣਿਆ ਤੁਹਾਨੂੰ?
ਹੁਣ ਜਿਵੇਂ ਬਾਕੀ ਸਾਰੇ ਪਛਾਣ ਰਹੇ
ਨਹੀਂ, ਤੁਸੀਂ ਅ, ਕਾਰ 'ਚ ਨਹੀਂ ਸੀਗੇ?
ਕਾਰ 'ਚ ਜੀ।
ਘਰ 'ਚ।
ਅੱਛਾ, ਦੂਰੋਂ ਹੀ ਪਛਾਣ ਲਿਆ ਹੈ।
ਕੱਲ੍ਹ ਰੋਪੜ ਗਏ ਤਾਂ ਰੋਪੜ ਵੀ ਇਹ ਕੁਛ ਹੋਇਆ ਜੀ।
ਅੱਛਾ ਅੱਛਾ।
ਕੱਲ੍ਹ ਪ੍ਰਿੰਸੀਪਲ, ਹਾਂ, ਕੱਲ੍ਹ ਸਵੇਰ ਤੋਂ ਮੀਡੀਆ ਵਾਲੇ ਆ ਗਏ ਜੀ ਉੱਥੇ।
ਲੋਕ ਰਾਹ 'ਚ ਘੇਰ ਘੇਰ ਕੇ ਉੱਥੇ ਹੀ ਘੇਰ ਲੈਂਦੇ ਸੀ, ਜਿੱਥੇ ਤੁਰੇ ਦਸ ਮਿੰਟ, ਦੋ ਮਿੰਟ ਤੁਰੇ।